ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜੋ ਹਮਾਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਜਿਨ੍ਹਾਂ ਮਿਰਾਮਤਾਂ ਕਰਕੇ ਸਾਨੂੰ ਸਤ ਸੰਗਤ ਦੀਆਂ ਇਹ ਪਾਵਨ ਘੜੀਆਂ ਪ੍ਰਾਪਤ ਹੋਈਆਂ ਹਨ। ਸਤਿਗੁਰੂ ਦਇਆ ਕਰਨ, ਸਾਡੇ ਸਾਰਿਆਂ ਦੇ ਹਿਰਦਿਆਂ ਅੰਦਰ ਪਰਮੇਸ਼ਰ ਵਸੇ, ਸਾਨੂੰ ਉਸ ਅਕਾਲ ਪੁਰਖ ਪਰਮੇਸ਼ਰ ਦਾ ਚਿੰਤਨ ਕਰਨ ਦੀ ਖਿੱਚ ਪੈਦਾ ਹੋਵੇ। ਇਹ ਸਤਿਗੁਰਾਂ ਦੇ ਸਨਮੁਖ ਅਰਦਾਸ ਹੈ, ਬੇਨਤੀ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਕ ਬਾਣੀ ਮਾਰੂ ਰਾਗ ਦੇ ਅੰਦਰ ਆਪਾਂ ਸਰਵਣ ਕਰ ਰਹੇ ਹਾਂ। ਇੱਕ ਹਜ਼ਾਰ ਬਾਰਾਂ ਤੇ ਉਚਾਰਨ ਕੀਤੇ ਸ਼ਬਦ ਦੀਆਂ ਦੋ ਪੌੜੀਆਂ ਦੀ ਵਿਚਾਰ ਸਤਿਗੁਰਾਂ ਨੇ ਕੱਲ੍ਹ ਦੇ ਦੀਵਾਨਾਂ ਅੰਦਰ ਲਈ ਸੀ। ਤੀਜੀ ਪੌੜੀ ਦਾ ਮੂਲ ਪਾਠ ਹੈ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਕੂੰਵਰ ਤਾਪੈ। ਗੁਰ ਸੇਵਾ ਬਿਨ ਭਗਤ ਨ ਹੋਈ, ਕਿਉ ਕਰ ਚੀਨਸ ਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। ਅਠ ਸਠ ਤੀਰਥ ਭਰਮ ਵਿਗੂਤੈ ਹੈ, ਕਿਉ ਮਲ ਧੋਪੈ ਪਾਪੈ।
ਤੀਜੀ ਪੌੜੀ ਦੇ ਅੰਦਰ ਸਤਿਗੁਰਾਂ ਨੇ ਇਹ ਗਿਆਨ ਸਾਡੀ ਝੋਲੀ ਵਿੱਚ ਪਾਇਆ ਕਿ ਮਨੁੱਖ ਧਰਮ ਦੇ ਕਰਮ ਕਰਦਾ ਹੈ, ਆਪਣੇ ਆਪ ਵੱਲੋਂ ਤੇ ਤਿਆਗੀ ਬਣ ਜਾਂਦਾ ਹੈ ਕਿ ਮੈਂ ਸਾਰਾ ਕੁਝ ਤਿਆਗ ਦਿੱਤਾ ਹੈ। ਤਿਆਗੀ ਬਣ ਕੇ ਆਸ਼ਾ ਤੇ ਤ੍ਰਿਸ਼ਨਾ ਦੀ ਅੱਗ ਸਤਿਗੁਰਾਂ ਆਖਿਆ ਬੁੱਝੀ ਨਹੀਂ, ਅਜੇ ਵੀ ਆਸ਼ਾ ਤੇ ਤ੍ਰਿਸ਼ਨਾ ਵਿੱਚ ਜਿਉਂਦਾ ਹੈ, ਅਜੇ ਵੀ ਮਾਇਆ ਦੀ ਪਕੜ ਹੈ। ਮੈਂ ਵਾਰ-ਵਾਰ ਜ਼ਿਕਰ ਕਰਨਾ ਵੀ ਇਹ ਪਕੜ ਕੇਵਲ ਸਾਨੂੰ ਨਹੀਂ, ਧਾਰਮਿਕ ਦਸ਼ਾ ਜਦੋਂ ਤੁਸੀਂ ਖੋਜ ਕਰਨੀ ਆਰੰਭ ਕਰੋਗੇ, ਇਹ ਗੁਰੂ ਕਾਲ ਵਿੱਚ ਗੁਰੂਆਂ ਦੇ ਘਰਾਂ ਵਿੱਚ ਵੀ ਵਾਪਰਿਆ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਸਮੇਂ ਦੇ ਅਵਤਾਰੀ ਪੁਰਸ਼ ਨੇ ਬੜੀ ਮੁਸ਼ੱਕਤ ਕਰਕੇ ਭਾਈ ਜੇਠੇ ਤੋਂ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਦਾ ਸਰੂਪ ਧਾਰਨ ਕੀਤਾ ਹੈ। ਪਰ ਉਹਨਾਂ ਦੇ ਪੁੱਤਰ ਪ੍ਰਿਥੀਏ ਦਾ ਜਦੋਂ ਜੀਵਨ ਪੜ੍ਹੋਗੇ ਤੇ ਪ੍ਰਿਥੀਆ ਅੱਤ ਦਾ ਕਲੇਸ਼ ਵਾਲੇ ਸੁਭਾਅ ਦਾ ਹੈ, ਬੜਾ ਮਾਇਆ ਨਾਲ ਸਨੇਹ ਕਰਦਾ ਹੈ। ਭਗਤ ਤਰਲੋਚਨ ਜੀ ਸਮੇਂ ਦੇ ਭਗਤ ਹਨ, ਬੜੀ ਬੰਦਗੀ ਕਰਦੇ ਨੇ, ਪਰ ਘਰ ਵਾਲੀ ਪਰਮੇਸ਼ਰ ਨੂੰ ਗਾਲਾਂ ਤੱਕ ਕੱਢਦੀ, ਬਹੁਤ ਬੁਰਾ ਭਲਾ ਬੋਲਦੀ। ਉਹਦੇ ਅੰਦਰ ਬੰਦਗੀ ਦਾ ਚੰਗਿਆੜਾ ਜਿਹੜਾ ਬੰਦਗੀ ਬੰਦਗੀ ਦੀ ਸਿੱਕ ਜਿਹੜੀ ਹੈ ਨਹੀਂ ਬਿਲਕੁਲ ਵੀ। ਕਾਰਨ ਸੀ ਸੰਸਾਰਕ ਪੱਖ ਤੋਂ ਘਰ ਵਿੱਚ ਔਲਾਦ ਨਹੀਂ, ਵਿਆਹਤਾ ਜੀਵਨ ਨੂੰ ਬਹੁਤ ਸਮਾਂ ਹੋ ਗਿਆ ਹੈ। ਤੇ ਉਹ ਕਹਿੰਦੀ ਕਿਉਂ ਕਰਦੇ ਹੋ ਭਗਤੀ, ਕਿਉਂ ਕਰਦੇ ਹੋ ਬੰਦਗੀ, ਕੀ ਦਿੱਤਾ ਤੁਹਾਨੂੰ ਪਰਮੇਸ਼ਰ ਨੇ? ਇੱਥੋਂ ਤੱਕ ਉਹਨੇ ਸ਼ਬਦ ਵਰਤੇ ਵੀ ਪਸ਼ੂਆਂ ਦੇ ਪੰਛੀਆਂ ਦੇ ਵੀ ਬੱਚੇ ਹੋ ਜਾਂਦੇ ਨੇ, ਸਾਨੂੰ ਤੇ ਬੱਚਾ ਵੀ ਨਹੀਂ ਮਿਲਿਆ, ਹੋਰ ਦਾਤਾ ਰੱਬ ਤੁਹਾਨੂੰ ਕੀ ਦੇਗਾ, ਘਰ ਵਿੱਚ ਗਰੀਬੀ ਹੈ, ਕਿਉਂ ਜਪਦੇ ਹੋ? ਤੇ ਇਹ ਗੱਲ ਕਿਸੇ ਇਤਿਹਾਸਕਾਰ ਨੇ ਨਹੀਂ ਲਿਖੀ ਜੀ, ਅਸੀਂ ਨਾ ਮੰਨਦੇ ਜੇ ਕੋਈ ਇਤਿਹਾਸਕਾਰ ਲਿਖਦਾ। ਭਗਤ ਸਾਹਿਬਾਂ ਨੇ ਇੱਕ ਸ਼ਬਦ ਉਚਾਰਨ ਕੀਤਾ ਆਪਣੀ ਧਰਮ ਪਤਨੀ ਨੂੰ ਸਮਝਾਉਣ ਵਾਸਤੇ, ਸਮੁੱਚੀ ਦੁਨੀਆ ਨੂੰ ਉਪਦੇਸ਼ ਦੇਣ ਲਈ। ਕਹਿਣ ਲੱਗੇ, ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੋ ਕ੍ਰਿਤ ਸੋ ਕ੍ਰਿਤ ਥਾਰੂ ਕਰਮਰੀ। ਵੀ ਇਹ ਤਾਂ ਹਿਸਾਬ ਕਿਤਾਬ ਹੈ, ਲੇਖਾ ਜੋਖਾ ਹੈ, ਜਿਹੜਾ ਸਾਨੂੰ ਮਿਲਿਆ ਜਾਂ ਨਹੀਂ ਮਿਲਿਆ।
ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸਨ, ਅਜੇ ਔਲਾਦ ਨਹੀਂ ਤੇ ਤੂੰ ਅੱਗੋਂ ਆਪਣੀ ਜ਼ਿੰਦਗੀ ਨੂੰ ਗੁਆ ਰਹੀ ਹੈ, ਅੱਗੋਂ ਹੋਰ ਪਾਪ ਕਰ ਰਹੀ ਹੈ। ਅਸੀਂ ਵੀ ਦਿੰਦੇ ਹਾਂ ਜੀ ਰੱਬ ਰੱਬ ਨੂੰ ਉਲਾਂਭੇ ਬੜੀ ਵਾਰੀ ਵੀ ਸਾਰੀ ਉਮਰ ਹੋ ਗਈ ਇਸੇ ਕੰਮ ਨੂੰ ਕਰਦੇ ਹਾਂ, ਸਾਰੀ ਉਮਰ ਹੋ ਗਈ ਬਾਣੀ ਪੜ੍ਹਦੇ ਹਾਂ, ਸਾਰੀ ਉਮਰ ਹੋ ਗਈ ਪਾਠ ਪੂਜਾ ਕਰਾਉਂਦੇ ਹਾਂ। ਮਹੀਨੇ ਬਾਅਦ ਇਤਿਹਾਸਕ ਸਥਾਨਾਂ 'ਤੇ ਬੇਅੰਤ ਪ੍ਰੇਮੀ ਨੇ ਜਿਹੜੇ ਪੱਕੇ ਤੌਰ 'ਤੇ ਮਾਇਆ ਦਿੰਦੇ ਨੇ ਅਤੇ ਆਪਣੇ ਨੇੜੇ ਦੇ ਗੁਰੂ ਘਰਾਂ ਵਿੱਚ ਵੀ ਪੱਕੇ ਤੌਰ 'ਤੇ ਉਹ ਸੇਵਾ ਭੇਜਦੇ ਨੇ, ਭਾਵੇਂ ਪ੍ਰੋਗਰਾਮ ਹੋਵੇ ਨਾ ਹੋਵੇ, ਉਹਨਾਂ ਨੇ ਆਪਣਾ ਇੱਕ ਸੁਭਾਅ ਬਣਾਇਆ ਵੀ ਜਦੋਂ ਕਿਸੇ ਦੀ ਤਨਖਾਹ ਮਿਲੀ ਜਾਂ ਧਨ ਆਇਆ, ਉਹਨਾਂ ਆਪਣਾ ਦਸਵੰਧ ਦੇ ਦੇਣਾ। ਹੁਣ ਐਸਾ ਵਿਅਕਤੀ ਰੋਸ ਕਰਦਾ ਹੈ, ਉਹ ਰੋਸ ਕਰ ਰਹੇ ਨੇ ਤੇ ਭਗਤ ਜੀ ਰੋਕ ਰਹੇ ਨੇ, ਕਹਿਣ ਲੱਗੇ ਇੰਝ ਨਾ ਕਰ, ਇਹ ਤੇ ਕਰਮ ਹੈ, ਕਰਮ ਹੀ ਬੀਜ ਹੈ ਤੇ ਬੀਜ ਤੋਂ ਫਲ ਪ੍ਰਾਪਤ ਹੁੰਦਾ ਹੈ ਜੀ। ਜਿਹੋ ਜਿਹੇ ਕਰਮ ਕਰੋਗੇ ਉਹ ਬੀਜ ਬਣ ਜਾਏਗਾ, ਉਹਦੇ ਉਹੋ ਜਿਹਾ ਫਲ ਤੁਹਾਨੂੰ ਮਿਲਣਾ ਹੈ। ਕਹਿਣ ਲੱਗੇ ਨਾ ਨਿੰਦ ਰੱਬ ਨੂੰ, ਨਾਰਾਇਣ ਨਿੰਦਸ ਕਾਇ ਭੂਲੀ ਕੁਆਰੀ, ਦੋ ਕ੍ਰਿਤ ਸੋ ਕ੍ਰਿਤ ਥਾਰੋ ਕਰਮ ਰੀ। ਇਹ ਤੇ ਤੁਹਾਡਾ ਆਪਣਾ ਕਰਮ ਹੈ। ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਨੂੰ ਕਹਿਣਾ ਪੈਂਦਾ ਆਪਣੇ ਪੁੱਤਰ ਨੂੰ ਵੀ ਬੇਟਾ ਨਾ ਕਰ ਕਲੇਸ਼, ਅਸੀਂ ਤੇਰੇ ਪਿਤਾ ਜੀ ਹਾਂ ਤੇ ਪਿਤਾ ਨਾਲ ਝਗੜਾ ਨਹੀਂ ਕਰੀਦਾ, ਮਾਪਿਆਂ ਨਾਲ ਝਗੜਾ ਨਹੀਂ ਕਰੀਦਾ। ਉਹਨਾਂ ਵੀ ਬਾਣੀ ਵਿੱਚ ਆਖਿਆ ਜੀ, ਇਤਿਹਾਸ ਵਿੱਚ ਲਿਖ ਜਾਂਦੇ ਤੇ ਹੋ ਸਕਦਾ ਸਿੱਖ ਮੰਨਦੇ ਨਾ ਮੰਨਦੇ, ਪਰ ਬਾਣੀ ਦੇ ਸ਼ਬਦ ਵਿੱਚ ਆਖਿਆ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ, ਤਿਨ ਸਿਉ ਝਗਰਤ ਪਾਪ। ਕਹਿਣ ਲੱਗੇ ਮਾਣ ਹੈ ਤੈਨੂੰ, ਅਸੀਂ ਮਾਲਕ ਬਣਾਇਆ ਹੈ, ਕਾਰ ਸੇਵਾ ਤੂੰ ਕਰਾਉਂਦਾ, ਧਨ ਤੇਰੇ ਕੋਲ ਰਹਿੰਦਾ ਹੈ ਤੇ ਸਾਨੂੰ ਪਤਾ ਤੂੰ ਇਕੱਠਾ ਵੀ ਕਰ ਲਿਆ ਹੈ। ਹਰ ਚੇਤੇ ਰੱਖੀ ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸਹਿ ਨ ਆਪ। ਇਹ ਕਿਸੇ ਦਾ ਆਪਣਾ ਨਹੀਂ ਬਣਦਾ, ਜਿਸ ਧਨ ਦਾ ਤੂੰ ਗਰਬ ਕਰਨਾ ਹੈ, ਹੰਕਾਰ ਕਰਨਾ ਹੈ। ਬੇਟਾ ਮਾਪਿਆਂ ਨਾਲ ਨਾ ਝਗੜਿਆ ਕਰ। ਪਤਾ ਹੈ ਸਤਿਗੁਰਾਂ ਨੂੰ, ਇਹ ਨਹੀਂ ਵੀ ਪਿਰਥੀਏ ਕਰਕੇ ਉਚਾਰਨ ਕੀਤਾ। ਉਹਨਾਂ ਨੂੰ ਪਤਾ ਹੈ ਵੀ ਆਉਣ ਵਾਲੇ ਸਮੇਂ 'ਚ ਬੱਚਿਆਂ ਨੇ ਕਹਿਣਾ ਹੈ ਬਾਪੂ ਬੇਬੇ ਨੂੰ ਵੀ ਤੁਸੀਂ ਕੁਝ ਨਹੀਂ ਜਾਣਦੇ, ਅਸੀਂ ਬਹੁਤ ਸਿਆਣੇ ਹਾਂ।
ਤੇ ਇਹ ਗੱਲ ਤੇ ਕਹਿ ਦਿੰਦਾ ਭਾਈ ਜੇਠਾ। ਤੇ ਭਾਈ ਰਾਮਾ ਜਦੋਂ ਥੜੀ ਬਣਾਉਂਦੇ ਨੇ, ਰਾਮਾ ਕਹਿੰਦਾ ਭਾਈ ਜੇਠਾ ਜੀ ਕਹਿੰਦੇ ਨੇ ਦਾਤਾ ਮੈਨੂੰ ਨਹੀਂ ਪਤਾ, ਤੁਹਾਨੂੰ ਸਮਝ ਹੈ, ਮੇਥੋਂ ਨਹੀਂ ਬਣਿਆ ਦੁਬਾਰੇ ਬਣਾ ਦਿਆਂਗੇ, ਕਿਹੜੀ ਗੱਲ, ਤੁਹਾਡਾ ਹੁਕਮ ਸੱਤ ਕਰਕੇ ਮੰਨ ਰਹੇ ਹਾਂ, ਢਾਹ ਦਿਓ। ਤੇ ਰਾਮਾ ਕਹਿੰਦਾ ਨਹੀਂ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਨੂੰ ਕਹਿੰਦਾ ਪਿਤਾ ਜੀ ਉਮਰ ਜ਼ਿਆਦਾ ਹੋ ਗਈ, ਦੋਵੇਂ ਜਵਾਈ ਨੇ ਜੀ ਸਕੇ। ਕਹਿਣ ਲੱਗਾ ਉਮਰ ਜ਼ਿਆਦਾ ਹੋ ਗਈ, ਮਤਹੀਣ ਹੋ ਗਏ ਹੋ, ਜਿਵੇਂ ਦੱਸ ਕੇ ਗਏ ਸੋ ਉਵੇਂ ਹੀ ਬਣਾਇਆ, ਮੈਂ ਹੁਣ ਦੁਬਾਰੇ ਨਹੀਂ ਬਣਾਵਾਂਗਾ, ਤੀਜੀ ਵਾਰ ਹੋ ਗਈ, ਬਹੁਤ ਕਰ ਲਿਆ। ਸਤਿਗੁਰੂ ਰਾਮਦਾਸ ਸਾਹਿਬ ਜਾਣਦੇ ਨੇ ਭਾਈ ਜੇਠੇ ਦੇ ਰੂਪ ਵਿੱਚ ਕਿ ਇਹ ਕੋਈ ਰਮਜ ਹੈ, ਪਰ ਗੁਰੂ ਤੇ ਅੰਦਰ ਦਾ ਥੜਾ ਤਿਆਰ ਕਰ ਰਹੇ ਸਨ, ਉਹ ਤੇ ਪ੍ਰੈਕਟੀਕਲ ਸੀ ਵੀ ਰਜਾ ਨੂੰ ਕਿੰਨਾ ਕੁ ਮੰਨ ਰਹੇ ਨੇ। ਤੇ ਸਾਡਾ ਅੰਦਰ ਜਿਹੜਾ ਉਹ ਇੱਕ ਇੱਕ ਛੇਦ ਗੁਰੂ ਨੂੰ ਉਲਾਂਭੇ ਦਿੰਦਾ, ਭਰੇ ਪਏ ਹਾਂ ਅਸੀਂ ਉਲਾਂਭਿਆਂ ਦੇ ਨਾਲ। ਤੇ ਬਹੁਤ ਸਾਰੇ ਉਲਾਂਭੇ ਤੇ ਬਹੁਤ ਸਾਰੇ ਕਰਮ ਕਾਂਡ ਸਾਡੇ ਵੱਲੋਂ ਕੀਤੇ ਜਾ ਰਹੇ ਨੇ। ਪਰਮੇਸ਼ਰ ਨੂੰ ਜਪਣਾ ਹੈ, ਕਿਵੇਂ ਜਪੀਏ, ਕਿਵੇਂ ਮਿਲੇ ਰੱਬ ਸਾਨੂੰ, ਧਿਆਨ ਕਿੱਥੇ ਜੋੜਾਂ। ਕਿਸੇ ਨੇ ਆਖਿਆ ਅੱਗੇ ਫੋਟੋ ਰੱਖ ਲਓ, ਉਹਦੇ ਵਿੱਚ ਸੁਰਤ ਜੋੜੋ, ਤੁਹਾਨੂੰ ਰੱਬ ਦਿਸੇਗਾ। ਪਰ ਆਪਾਂ ਬਾਬੇ ਦੀ ਸਾਖੀ ਨਾ ਸੁਣੀ। ਉਹ ਪੰਡਤ ਕਹਿੰਦਾ ਪਖੰਡੀ ਕਿ ਨੇਤਰ ਬੰਦ ਕਰੋ ਜੀ, ਇੱਥੇ ਧਿਆਨ ਜੋੜੋ, ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ। ਸਤਿਗੁਰੂ ਦਾ ਲੋਟਾ ਹੀ ਚੁੱਕ ਲੈਂਦੇ ਨੇ, ਨਾਲ ਹੀ ਪਿੱਛੇ ਝਾੜੀ 'ਚ ਲੁਕੋ ਦਿੱਤਾ। ਥੋੜ੍ਹੇ ਚਿਰ ਬਾਅਦ ਨੇਤਰ ਖੋਲ੍ਹੇ, ਲੋਟਾ ਸਾਹਮਣੇ ਨਹੀਂ, ਹੱਥਾਂ ਪੈਰਾਂ ਦੀ ਪੈ ਗਈ। ਬਾਬਾ ਵਿੱਚ ਬੈਠਾ ਸੰਗਤ 'ਚ ਹੱਸ ਰਿਹਾ। ਉਹ ਕਹਿੰਦਾ ਤੁਹਾਨੂੰ ਪਤਾ ਨਹੀਂ ਮੈਂ ਸੰਤ ਹਾਂ, ਸਾਧੂ ਹਾਂ, ਤੁਹਾਡਾ ਪੰਡਤ ਹਾਂ, ਤੁਹਾਡਾ ਕੁਝ ਨਹੀਂ ਬਚਣਾ ਜੇ ਮੈਂ ਕੁਝ ਕਰ ਦਿੱਤਾ, ਮੇਰਾ ਲੋਟਾ ਦੇ ਦਿਓ। ਸਤਿਗੁਰਾਂ ਨੇ ਨਾਟਕਕਾਰਾਂ ਦੀ ਤਰ੍ਹਾਂ ਇੱਕ ਤਾੜੀ ਮਾਰੀ, ਹੱਸੇ, ਹੱਸ ਕੇ ਕਹਿਣ ਲੱਗੇ ਪੰਡਤ ਜੀ ਹੁਣੇ ਤੁਸੀਂ ਲੋਕਾਂ ਨੂੰ ਤਿੰਨਾਂ ਭਵਨਾਂ ਦੇ ਦਰਸ਼ਨ ਕਰਾ ਰਹੇ ਸੀ, ਅਸੀਂ ਤੁਹਾਨੂੰ ਸੱਚੇ ਤਾਂ ਮੰਨਾਂਗੇ ਜੇ ਤੁਸੀਂ ਸਾਨੂੰ ਆਪਣੇ ਲੋਟੇ ਦੇ ਦਰਸ਼ਨ ਕਰਾ ਦਿਓ। ਜਿਹੜਾ ਤਿੰਨ ਭਵਨਾਂ ਨੂੰ ਵੇਖ ਸਕਦਾ ਉਹ ਤੇ ਲੋਟਾ ਤਾਂ ਇੱਥੇ ਹੋਇਆ, ਜੇ ਕੋਈ ਲੈ ਕੇ ਗਿਆ ਤਾਂ ਵੀ ਨੇੜੇ ਤੇੜੇ ਜਾਂਦਾ ਹੋਵੇਗਾ, ਦੱਸ ਦਿਓ। ਜਾਂ ਆਪਣਾ ਝੂਠ ਜਿਹੜਾ ਹੈ ਉਹ ਲੋਕਾਂ ਦੇ ਸਾਹਮਣੇ ਬਿਆਨ ਕਰ ਦਿਓ ਵੀ ਮੈਂ ਤੇ ਇਸ ਗੱਲ ਲਈ ਕਰਨਾ। ਉਹਨੇ ਸਾਰਿਆਂ 'ਚ ਆਖਿਆ ਵੀ ਮੈਂ ਮੰਗਣਾ ਮੁਆਫੀ, ਮੈਂ ਤੇ ਧਨ ਦੀ ਪ੍ਰਾਪਤੀ ਲਈ ਤੁਹਾਨੂੰ ਭੁਲੇਖੇ 'ਚ ਪਾਉਂਦਾ।
ਸੱਚੇ ਤੌਰ ਤੇ ਕੋਈ ਸੱਚਾ ਵਿਅਕਤੀ ਧਨ ਮੰਗੇ, ਅਸੀਂ ਬੜਾ ਵਕਤ ਲਾਉਂਦੇ ਹਾਂ। ਕੋਈ ਆੜੇ ਨਾ ਪੰਡਤ ਤੁਹਾਡੇ ਘਰ ਵੀ ਹਾਂ ਤੁਹਾਡੇ ਤੇ ਬੜਾ ਗ੍ਰਹਿ ਹੈ, ਬੜੇ ਥੋੜ੍ਹੇ ਦਿਨਾਂ 'ਚ ਹੀ ਤੁਹਾਡਾ ਬੜਾ ਵੱਡਾ ਨੁਕਸਾਨ ਹੋਣ ਵਾਲਾ ਹੈ, ਇਹਦੇ ਤੋਂ ਨਹੀਂ ਤੁਸੀਂ ਬਚ ਸਕਦੇ। ਫਿਰ ਹੱਥ ਜੋੜੀ ਦਿੰਦੇ ਹਾਂ, ਉਪਾਅ ਕਰ। ਉਹ ਉਪਾਅ ਦਾ ਤਰੀਕਾ ਦੱਸਦਾ, ਬਹੁਤ ਸਾਰਾ ਧਨ ਸਮਾਨ ਲਿਖਾ ਦਿੰਦਾ ਹੈ। ਇਹਨਾਂ ਕੋਲ ਤਰੀਕਾ ਹੁੰਦਾ ਵੀ ਤੁਸੀਂ ਪਾ ਕੇ ਆਉਣਾ ਮਸਾਨਾਂ 'ਚ ਜਾਂ ਚੁਰਾਹੇ 'ਤੇ ਰੱਖ ਕੇ ਆਉਣਾ। ਉਹ ਫਿਰ ਘਰ ਵਾਲਾ ਕਹਿੰਦਾ ਵੀ ਜੇ ਤੂੰ ਹੀ ਕਰਦੇ ਸਾਰਾ ਕੁਝ, ਫਿਰ ਉਹ ਕਹਿੰਦਾ ਇੰਨਾ ਧਨ ਲੱਗੇਗਾ, ਸਮਾਨ ਵੀ ਦੇ ਦਿਓ, ਧਨ ਵੀ ਦੇ ਦਿਓ, ਲੈ ਕੇ ਚਲਾ ਜਾਂਦਾ। ਉਹ ਘਰ ਹੀ ਵਰਤਦਾ, ਕਿਸੇ ਚੁਰਾਹੇ 'ਚ ਨਹੀਂ ਰੱਖਦਾ, ਨਾ ਹੀ ਇਸ ਤਰ੍ਹਾਂ ਕੁਝ ਉਹਨਾਂ ਦੇ ਆਖਿਆਂ ਤੁਹਾਡਾ ਸੌਰਦਾ। ਸੌਰੇਗਾ ਰੱਬ ਨਾਲ ਸੰਬੰਧ ਜੋੜਿਆ, ਕਿਉਂਕਿ ਜਿਹੜੇ ਆਪਾਂ ਕਰਮ ਕੀਤੇ ਨੇ ਉਹਨਾਂ ਕਰਮਾਂ ਦਾ ਹਿਸਾਬ ਕਿਤਾਬ ਤੇ ਹੋਏਗਾ। ਹਾਂ, ਚਿੰਤਨ ਕਰਨ ਵਾਲੇ ਦੇ ਹਿਸਾਬ ਕਿਤਾਬ ਨੂੰ ਗੁਰੂ ਘਟਾ ਦਿੰਦਾ ਆਪੇ, ਉੱਥੇ ਗੁਰੂ ਆ ਕੇ ਵਿੱਚ ਖਲੋ ਜਾਂਦਾ ਹੈ। ਗੁਰੂ ਨੇ ਕਿਰਪਾ ਕਰਨੀ ਹੁੰਦੀ ਹੈ, ਗੁਰੂ ਨੇ ਰਹਿਮਤ ਕਰਨੀ ਹੁੰਦੀ ਹੈ। ਹੁਣ ਆਪਾਂ ਆਖਿਆ ਵੀ ਇਹ ਤਰੀਕਾ ਤੇ ਬੜਾ ਔਖਾ ਹੈ, ਆਪਾਂ ਦੰਭੀਆਂ ਦੇ ਮਗਰ ਬੜੇ ਲੱਗੇ। ਆਪਣੇ ਘਰ ਉਜਾੜ ਉਜਾੜ ਕੇ ਤੁਸੀਂ ਬਹੁਤ ਸਾਰੇ ਲੋਕਾਂ ਦੇ ਘਰਾਂ ਨੂੰ ਵਸਾ ਦਿੱਤਾ ਹੈ। ਉਹਨਾਂ ਕੋਲ ਇੰਨਾ ਧਨ ਹੈ ਵੀ ਉਹ ਹਜ਼ਾਰਾਂ ਲੋਕਾਂ ਦਾ ਪਾਲਣ ਪੋਸ਼ਣ ਕਰ ਸਕਦੇ ਨੇ। ਉਹ ਤੁਹਾਡੇ ਧਨ 'ਤੇ ਇੰਨੀ ਇਸ਼ਰਤ ਕਰ ਰਹੇ ਨੇ ਵੀ ਉਹਨਾਂ ਨੂੰ ਆਪਣੇ ਧਨ ਬਾਰੇ ਗਿਆਨ ਵੀ ਨਹੀਂ। ਦੰਭ ਵਿੱਚ ਧਨ ਉਜਾੜਿਆ ਜਾ ਰਿਹਾ ਹੈ। ਸਤਿਗੁਰਾਂ ਆਖਿਆ ਮੇਰਾ ਸਿੱਖ ਜਿਹੜਾ ਉਹਨੂੰ ਕੋਈ ਵੀ ਜੰਤਰ ਮੰਤਰ ਤੰਤਰ ਜਾਦੂ ਟੂਣਾ ਇਹ ਨੇੜੇ ਵੀ ਨਹੀਂ ਢੋ ਸਕਦਾ। ਤੰਤ ਮੰਤ ਨੈ ਜੋ ਹੀ ਤਿਤ ਚਾਖ ਨਾ ਲਾਗੈ। ਨਹੀਂ ਲੱਗਦੀ ਮੇਰੇ ਸਿੱਖਾਂ ਨੂੰ ਨਜ਼ਰ, ਪਰ ਪੱਕੇ ਸਿੱਖ ਬਣੋ ਤਾਂ। ਆਪਾਂ ਨਜ਼ਰਾਂ ਵੀ ਉਤਾਰਦੇ ਰਹਿੰਦੇ ਹਾਂ ਵੀ ਚਾਰ ਹਰੀਆਂ ਮਿਰਚਾਂ ਵਾਰ ਦਿਓ ਨਜ਼ਰ ਉਤਰ ਜਾਏਗੀ, ਪੱਤੀ ਵਾਰ ਦਿਓ ਜੀ ਨਜ਼ਰ ਇਹ ਤੇ। ਸਤਿਗੁਰਾਂ ਆਖਿਆ ਸਿੱਖ ਨੂੰ ਤੇ ਲੱਗਦੀ ਨਹੀਂ ਹੈ, ਸਿੱਖ ਨੇ ਕਕਾਰ ਕਾਹਦੇ ਲਈ ਪਾਏ ਨੇ, ਸਿੰਘ ਬਣਿਆ ਤੂੰ। ਸਤਿਗੁਰਾਂ ਦੇ ਚਰਨਾਂ ਤੇ ਢੱਠਾ ਉਹ ਪੰਡਤ ਕਹਿੰਦਾ ਮੈਂ ਤੇ ਧੰਨ ਕਰਕੇ ਕਰਨਾ ਸਾਰਾ ਕੁਝ, ਵਿਖਾਵਾ ਕਰਨਾ, ਕੋਈ ਨਹੀਂ ਰੱਬ ਦੇ ਦੀਦਾਰ। ਤੇ ਗੁਰੂ ਸਾਹਿਬ ਕਹਿੰਦੇ ਤੁਹਾਨੂੰ ਹੋ ਸਕਦੇ ਨੇ ਦਰਸ਼ਨ, ਕਿਵੇਂ ਆਉਣਗੇ ਦਰਸ਼ਨ, ਕਿਵੇਂ ਮਿਲੋਗੇ ਰੱਬ ਨੂੰ? ਗੁਰੂ ਸਾਹਿਬਾਂ ਬਾਣੀ 'ਚ ਦੱਸਿਆ ਜੀ, ਧੁਨ ਮਹਿ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਹੁਣ ਆਪਣੀ ਆਵਾਜ਼ ਤੇ ਸਾਨੂੰ ਆਪਣੇ ਆਪ ਨੂੰ ਨਹੀਂ ਸੁਣੀ। ਸਤਿਗੁਰਾਂ ਆਖਿਆ ਧੁਨ, ਕਿ ਜਦੋਂ ਤੂੰ ਵਾਹਿਗੁਰੂ ਕਰਨਾ ਨਾ ਤੇ ਬੜੇ ਵਜਤ ਵਿੱਚ ਆ ਕੇ ਵਾਹਿਗੁਰੂ ਉੱਚੀ ਧੁਨ ਵਿੱਚ ਇਸੇ ਨੂੰ ਆਪ ਸੁਣਨਾ ਹੈ। ਨਾਭੀ ਵਿੱਚ ਇਹ ਜਦੋਂ ਸਾਡਾ ਸੁਣਿਆ ਹੋਇਆ ਕੰਨਾਂ ਦੇ ਰਾਹੀਂ ਪਹੁੰਚੇਗਾ, ਧੁਨ ਨਾਲ ਧੁਨ ਟਕਰਾਏਗੀ, ਫਿਰ ਸਾਨੂੰ ਅੰਦਰੋਂ ਅਨਹਦ ਨਾਦ ਜਿਹੜਾ ਉਹ ਸੁਣਾਈ ਦੇਗਾ। ਅਸੀਂ ਬਾਹਰੋਂ ਵੇਖ ਰਹੇ ਹਾਂ ਜੀ, ਕਿਸੇ ਫੋਟੋ ਨੂੰ ਵੇਖ ਲਿਆ, ਭਾਵੇਂ ਗੁਰੂ ਦੀ ਰੱਖ ਲਈ, ਕਿਸੇ ਦੀ ਰੱਖ ਲਈ, ਪਰ ਰੱਬ ਤੇ ਅੰਦਰ ਬੈਠਾ, ਧਿਆਨ ਤੇ ਅੰਤਰਮੁਖੀ ਕਰਨਾ ਪਏਗਾ। ਅੰਤਰਮੁਖੀ ਹੋਣ ਤੋਂ ਬਾਅਦ ਪਰਮੇਸ਼ਰ ਪ੍ਰਾਪਤ ਹੁੰਦਾ ਹੈ, ਉਂਝ ਨਹੀਂ। ਜਦੋਂ ਧਿਆਨ ਅੰਦਰ ਲੈ ਕੇ ਜਾਓਗੇ ਨਾ, ਤੇ ਇਹ ਨਹੀਂ ਵੀ ਸਾਨੂੰ ਦੱਸਿਆ ਨਹੀਂ, ਗੁਰੂ ਤੇ ਦੱਸਦਾ ਹੈ ਕਿ ਤੇਰੇ ਹਿਰਦੇ ਘਰ ਵਿੱਚ ਪਰਮੇਸ਼ਰ ਹੈ। ਹਾਂ, ਤੂੰ ਪਹੁੰਚ ਬਣਾ ਉਸ ਦਰ ਤੱਕ, ਉਸ ਘਰ ਤੱਕ ਜਿੱਥੇ ਤੂੰ ਜਾਣਾ ਹੈ। ਇੱਥੋਂ ਅੰਦਰੋਂ ਸ਼ੁਰੂ ਕਰਕੇ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਹੁਣ ਅੰਦਰੋਂ ਜਪਣਾ ਸ਼ੁਰੂ ਕਰ ਦਈਏ, ਸਾਹਮਣੇ ਟੀ ਵੀ ਲੱਗਾ, ਫੋਨ ਲਾਇਆ ਹੋਇਆ, ਵੇਖ ਰਹੇ ਹਾਂ, ਗੁਟਕਾ ਹੱਥਾਂ 'ਚ, ਇੱਕ ਹੱਥ 'ਚ ਫੋਨ, ਰੱਬ ਦਾ ਤੇ ਭੈ ਹੀ ਨਹੀਂ, ਡਰ ਹੀ ਖਤਮ ਹੋ ਗਿਆ। ਜਿਹੜੇ ਭੈ ਤੋਂ ਰਹਿਤ ਸਨ ਉਹਨਾਂ ਇਹ ਕੰਮ ਕਰ ਦਿੱਤਾ। ਉਦੋਂ ਮਾੜੇ ਉਹ ਨਿਕਲੇ ਵੀ ਉਹਨਾਂ ਨੇ ਇਹਨਾਂ ਗੱਲਾਂ ਨੂੰ ਸੋਸ਼ਲ ਮੀਡੀਆ 'ਤੇ ਛੱਡ ਦਿੱਤਾ ਵੀ ਲਓ ਜੀ, ਪਾਠੀ ਸਿੰਘ ਤੇ ਆਹ ਕਰ ਰਹੇ ਨੇ, ਗ੍ਰੰਥੀ ਸਿੰਘ ਆਹ ਕਰ ਰਿਹਾ, ਰਾਗੀ ਸਿੰਘ ਨੇ ਇਸ ਤਰ੍ਹਾਂ ਕਰ ਦਿੱਤਾ। ਭੈ ਕਿਸੇ ਵਿੱਚ ਵੀ ਨਹੀਂ ਸੀ, ਖਿੱਲੀ ਉਡਾਈ ਗਈ ਧਰਮ ਦੇ ਖਿੱਤੇ ਵਿੱਚ ਧਰਮੀ ਲੋਕਾਂ ਵੱਲੋਂ। ਇਹ ਤੇ ਇੰਝ ਹੋ ਸਕਦਾ ਸੀ ਵੀ ਜਿਹਨੇ ਕੋਈ ਗੁਨਾਹ ਕੀਤਾ ਉਹਨੂੰ ਇੱਕ ਪਾਸੇ ਲਿਜਾ ਕੇ ਕਹਿ ਦਿੱਤਾ ਜਾਂਦਾ ਵੀ ਮਹਾਰਾਜ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ, ਸ਼ੋਭਾ ਨਹੀਂ ਦਿੰਦਾ। ਨੇਤਰਾਂ ਦੇ ਵਿੱਚ ਵੀ ਗੁਰ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਗੁਰੂ ਹੋਵੇ ਨੇਤਰਾਂ ਦੇ ਸਾਹਮਣੇ ਵੀ, ਜਾਂ ਤੇ ਨੇਤਰ ਬੰਦ ਹੀ ਹੋਣ ਤੇ ਗੁਰੂ ਦਾ ਸਰੂਪ ਅੰਦਰ ਟਿਕ ਜਾਏ, ਤੇ ਜਾਂ ਸਾਹਮਣੇ ਗੁਰੂ ਹੀ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਜ਼ਬਾਨ ਨਾਲ ਜਪਿਆ ਜਾਏ, ਨੇਤਰਾਂ ਨਾਲ ਦਰਸ਼ਨ ਕੀਤੇ ਜਾਣ, ਸ਼ਰਵਣੀ ਸੁਣਨਾ ਗੁਰ ਨਾਉ। ਹੁਣ ਅਸੀਂ ਆਖਿਆ ਵੀ ਆਪਾਂ ਆਪੇ ਬੋਲੀਏ, ਆਪੇ ਸੁਣੀਏ ਤੇ ਕਿਵੇਂ? ਸਤਿਗੁਰ ਕਹਿਣ ਲੱਗੇ ਹੋਵੇਗਾ ਧਿਆਨ ਦੇਣਾ ਪੈਣਾ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਜਾਣਕਾਰੀ ਤਾਂ ਮਿਲੇਗੀ। ਇੱਕ ਮਨੁੱਖ ਸਾਨੂੰ ਕੁਝ ਸੁਣਾ ਰਿਹਾ ਹੈ, ਮੰਨ ਲਓ ਮੈਂ ਹੀ ਕਥਾ ਕਰ ਰਿਹਾ, ਤੁਸੀਂ ਸੁਣ ਰਹੇ ਹੋ।
ਤੇ ਕਿਸੇ ਨੇੜੇ ਵਾਲੇ ਨੇ ਪੁੱਛ ਲਿਆ ਬਾਹਰ ਜਾਂਦਿਆਂ ਵੀ ਕੀ ਸੁਣ ਕੇ ਆਇਆ ਕਥਾ 'ਚ? ਆਪਾਂ ਆਖਿਆ ਮੇਰਾ ਤੇ ਧਿਆਨ ਹੀ ਨਹੀਂ ਸੀ, ਮੇਰਾ ਤੇ ਧਿਆਨ ਹੋਰ ਪਾਸੇ ਸੀ, ਪਤਾ ਹੀ ਨਹੀਂ ਲੱਗਾ ਵੀ ਕਿਹੜੀ ਕਥਾ ਹੋਈ, ਤੇ ਨਹੀਂ ਲੱਗਣਾ ਪਤਾ ਜੀ। ਉੱਚੀ ਉੱਚੀ ਕੂਕ ਕੂਕ ਕੇ ਰਾਗੀ ਸੰਕੀਰਤਨ ਕਰਨ, ਤੁਹਾਡਾ ਜੇ ਧਿਆਨ ਨਹੀਂ ਤੇ ਤੁਸੀਂ ਬਾਹਰ ਖਲੋਤੇ ਵਿਅਕਤੀ ਨੂੰ ਨਹੀਂ ਦੱਸ ਸਕਦੇ ਵੀ ਅਸੀਂ ਕਿਹੜਾ ਸ਼ਬਦ ਸੁਣ ਕੇ ਆਏ ਹਾਂ, ਉਹਨਾਂ ਨੇ ਅੱਜ ਕਿਹੜਾ ਸ਼ਬਦ ਗਾਇਆ। ਇਹ ਤੇ ਬਹੁਤ ਦੂਰ ਦੀ ਗੱਲ ਹੈ। ਇੱਥੋਂ ਜਾਂਦਿਆਂ ਤੁਹਾਨੂੰ ਘਰ ਬੱਚਿਆਂ ਤੱਕ ਪਹੁੰਚਦਿਆਂ ਇਹ ਨਹੀਂ ਪਤਾ ਹੋਣਾ ਵੀ ਅੱਜ ਹੁਕਮਨਾਮਾ ਕਿਹੜਾ ਸੁਣਾਇਆ ਸੀ, ਜੇ ਤੁਹਾਡਾ ਧਿਆਨ ਨਾ ਹੋਵੇ ਤੇ। ਸਾਰਾ ਦਿਨ ਯਾਦ ਰਹਿਣਾ ਚਾਹੀਦਾ ਗੁਰੂ ਦਾ ਹੁਕਮ ਜਿਹੜਾ ਆਇਆ ਉਹਦੇ ਅਨੁਸਾਰ ਅਸੀਂ ਕਰਮ ਕਰਨੇ ਨੇ, ਤਾਂ ਸਾਨੂੰ ਸੱਦਿਆ ਜਾਂਦਾ ਵੀ ਤੁਸੀਂ ਗੁਰੂ ਕੀ ਸੰਗਤ ਵਿੱਚ ਆਓ। ਇਹ ਸਾਰਾ ਕੁਝ ਕਿਉਂ? ਕਿਉਂਕਿ ਅੰਦਰ ਬੜੀ ਅੱਗ ਹੈ ਜੀ, ਆਸ਼ਾ ਤੇ ਤ੍ਰਿਸ਼ਨਾ ਦੀ, ਦੂਈ ਦਵੈਤ ਦੀ, ਈਰਖਾ ਸਾੜੇ ਦੀ। ਹੁਣ ਜਦੋਂ ਧਿਆਨ ਨਾਲ ਸੁਣਿਆ ਤੇ ਉਹ ਅੱਜ ਨਹੀਂ ਕੱਲ੍ਹ ਇੱਕ ਦਿਨ ਉਹ ਯਾਦ ਹੋ ਜਾਂਦਾ। ਧਿਆਨ ਨਾਲ ਬਾਣੀ ਪੜ੍ਹੀਏ ਯਾਦ ਹੋ ਜਾਏਗੀ, ਧਿਆਨ ਨਾਲ ਬਾਣੀ ਨੂੰ ਸੁਣਿਆ ਉਹ ਅੰਦਰ ਵਸ ਜਾਏਗੀ, ਰਸ ਜਾਏਗੀ। ਜਦੋਂ ਬਾਣੀ ਅੰਦਰ ਰਸ ਗਈ ਉਦੋਂ ਰੱਬ ਅੰਦਰੋਂ ਪ੍ਰਗਟ ਹੋ ਜਾਏਗਾ, ਤੁਹਾਨੂੰ ਹੌਲੀ ਹੌਲੀ ਟਿਕਾਅ ਆਉਣਾ ਆਰੰਭ ਹੋ ਜਾਏਗਾ। ਪਰ ਸਤਿਗੁਰੂ ਕਹਿਣ ਲੱਗੇ ਅੰਦਰ ਤੇ ਅੱਗ ਹੈ, ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਪੂੰਵਰ ਤਾਪੈ। ਸਤਿਗੁਰੂ ਕਹਿਣ ਲੱਗੇ ਆਪਣੇ ਵੱਲੋਂ ਤਿਆਗੀ ਹੋਏ ਮਨਮੁਖ ਮਨੁੱਖ ਜਿਹੜੇ ਨੇ, ਮਨ ਵਿੱਚ ਤ੍ਰਿਸ਼ਨਾ ਦੀ ਬਲਦੀ ਅੱਗ ਗੁਰੂ ਤੋਂ ਬਿਨਾਂ ਉਹਨਾਂ ਦੀ ਬੁਝਦੀ ਨਹੀਂ। ਜਿੰਨਾ ਚਿਰ ਉਹਨਾਂ ਨੇ ਗੁਰੂ ਨੂੰ ਧਾਰਨ ਨਾ ਕੀਤਾ ਤੇ ਫਿਰ ਕੀ ਕਰਦਾ, ਬਾਹਰ ਪੂੰਵਰ ਤਾਪੈ, ਅੰਦਰ ਵੀ ਅੱਗ ਸੀ, ਬਾਹਰੋਂ ਵੀ ਅੱਗ ਲਾ ਗਈ, ਨਾਲ ਹੀ ਬਾਹਰ ਧੂਣੀਆਂ ਤਪਾਉਂਦਾ, ਸੜਿਆ ਹੋਇਆ ਜੀ। ਅੰਦਰ ਸਨੇਹ ਨਹੀਂ, ਗੁਰੂ ਪ੍ਰਤੀ ਪਿਆਰ ਨਹੀਂ, ਈਰਖਾ ਹੈ, ਉਹ ਅੱਗ ਦੇ ਭਾਂਬੜ ਮੱਚ ਰਹੇ ਨੇ ਤੇ ਬਾਹਰੋਂ ਆਪਣੇ ਕੋਲੋਂ ਲਿਆ ਕੇ ਬਾਲਣ ਧੂਣੇ ਤਪਾ ਲੈਂਦਾ। ਦੋਵੇਂ ਪਾਸੇ ਅੱਗ ਹੀ ਅੱਗ ਹੈ, ਬਾਹਰ ਵੀ ਤੇ ਅੰਦਰ ਵੀ। ਅੱਜ ਅਸੀਂ ਸੰਸਾਰ ਨੂੰ ਵੇਖਾਂਗੇ, ਆਲੇ ਦੁਆਲੇ ਤੁਹਾਨੂੰ ਅੱਗ ਦੀਆਂ ਲਪਟਾਂ ਮਿਲਣਗੀਆਂ, ਹਾਹਾਕਾਰ ਹੈ ਸਾਰੇ ਪਾਸੇ। ਕੋਈ ਆਰਥਿਕ ਪੱਖ ਤੋਂ ਧਰਨਾ ਲਾ ਕੇ ਬੈਠਾ ਹੈ, ਕੋਈ ਆਪਣੇ ਹੱਕਾਂ ਹਕੂਕਾਂ ਦੀ ਮੰਗ ਲਈ ਕੁਰਲਾ ਰਿਹਾ ਹੈ। ਇੱਕ ਦੂਜੇ ਨਾਲ ਬਖੇੜਾ ਝਗੜਾ ਅਸੀਂ ਕਰ ਰਹੇ ਹਾਂ, ਟਿਕਾਅ ਵਾਲੀ ਗੱਲ ਹੀ ਨਹੀਂ। ਤੇ ਸਤਿਗੁਰ ਆਖਿਆ ਇਹ ਤੇ ਗੱਲ ਬਣਨੀ ਨਹੀਂ, ਜੇ ਅੰਦਰ ਆਸ਼ਾ ਤੇ ਤ੍ਰਿਸ਼ਨਾ ਦੀ ਅੱਗ ਹੈ, ਬਾਹਰ ਧੂਣੇ ਤਪਾਇਆ ਸ਼ਾਂਤ ਨਹੀਂ ਹੋਣੀ। ਸ਼ਾਂਤ ਕਿਵੇਂ ਹੋਵੇਗੀ? ਗੁਰ ਸੇਵਾ ਬਿਨ ਭਗਤ ਨਾ ਹੋਵੀ, ਕਿਉ ਕਰ ਚੀਨ ਸਿਆਪੈ। ਸਤਿਗੁਰ ਆਖਿਆ ਪਹਿਰਾਵੇ ਦੇ ਜਿਹੜੇ ਕੱਪੜੇ ਨੇ ਪਾਏ ਨੇ, ਧੂਣੀਆਂ ਤਪਾਉਂਦਾ ਹੈ, ਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਪਰਮਾਤਮਾ ਦੀ ਭਗਤੀ ਹੋ ਹੀ ਨਹੀਂ ਸਕਦੀ। ਇਹ ਮਨਮੁਖ ਆਪਣੇ ਆਤਮਿਕ ਜੀਵਨ ਨੂੰ ਕਿਵੇਂ ਪਛਾਣੇ, ਇਹਨੂੰ ਸਮਝ ਕਿਵੇਂ ਆਏ?
ਨਿੰਦਾ ਕਰ ਕਰ ਨਰਕ ਨਿਵਾਸੀ ਅੰਤਰ ਆਤਮ ਜਾਪੈ। ਸਤਿਗੁਰਾਂ ਆਖਿਆ, ਉਂਝ ਅੰਤਰਾਤਮੇ ਇਸ ਨੂੰ ਸੁਝਦਾ ਹੈ ਕਿ ਕਿਰਤੀ ਗ੍ਰਸਤੀਆਂ ਦੀ ਨਿੰਦਿਆ ਕਰ ਕਰਕੇ ਨਰਕੀ ਜੀਵਨ ਬਤੀਤ ਕਰ ਰਿਹਾ ਹੈ ਤੇ ਇਹ ਸਾਰੇ ਧਰਮ ਦੇ ਕਰਮ ਕਰਦਾ ਹੈ, ਆਪਣੇ ਆਪ ਨੂੰ ਨਹੀਂ ਪਛਾਣਦਾ। ਅੱਠ ਸੱਠ ਤੀਰਥ ਭਰਮ ਗੁਚੈ, ਕਿਉ ਮਲ ਧੋਪੈ ਪਾਪੈ। ਸਤਿਗੁਰੂ ਕਹਿਣ ਲੱਗੇ, ਭਰਮ ਵਿੱਚ ਭਟਕਿਆ ਹੋਇਆ ਅਠਾਹਠ ਤੀਰਥਾਂ ਉੱਤੇ ਭੌਂਦਾ ਹੈ। ਮਨਮੁਖ ਤਿਆਗੀ ਖੁਆਰ ਹੀ ਹੁੰਦੇ ਹਨ। ਤੀਰਥਾਂ ਤੇ ਜਾਣ ਨਾਲ ਪਾਪਾਂ ਦੀ ਮੈਲ ਨਹੀਂ ਧੁੱਪਦੀ। ਪਾਪਾਂ ਦੀ ਮੈਲ ਲਈ ਤੇ ਬਾਬੇ ਨਾਨਕ ਨੇ ਆਖਿਆ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਸੰਸਾਰ ਜਿਹੜਾ ਬੜੇ ਬਿਖਮ ਔਖੀ ਘਾਟੀ ਤੇ ਔਖੇ ਪੈਂਡੇ ਵਿੱਚੋਂ ਗੁਜ਼ਰ ਰਿਹਾ ਹੈ। ਬੜਾ ਮਾੜਾ ਵਕਤ ਸਾਡੇ ਜੀਵਨ ਦੇ ਵਿੱਚ ਚੱਲ ਰਿਹਾ, ਸਾਡੇ ਕਾਲ ਵਿੱਚ ਇਹ ਕਾਲ ਆਇਆ ਹੈ। ਇਹਦੇ ਤੋਂ ਬਚਣ ਵਾਸਤੇ ਸਾਨੂੰ ਬੜਾ ਸਮਝ ਕੇ ਕਦਮ ਪੁੱਟਣੇ ਪੈਣੇ ਨੇ। ਅਖਬਾਰਾਂ ਵਿੱਚ ਬਹੁਤ ਕੁਝ ਆਉਂਦਾ ਹੈ, ਟੀ ਵੀ ਵਿੱਚ ਬਹੁਤ ਕੁਝ ਵੇਖ ਰਹੇ ਹੋ। ਇੱਕੋ ਪਿਤਾ ਆਪਣੇ ਛੇ ਪਰਿਵਾਰ ਦੇ ਜੀਆਂ ਦਾ ਕਤਲ ਕਰ ਦਿੰਦਾ। ਕਿਉਂ? ਕਿਉਂਕਿ ਸੋਝੀ ਨਹੀਂ, ਮੱਤ ਮਾਰੀ ਜਾ ਚੁੱਕੀ ਹੈ। ਇਹ ਜਿਹੜੀਆਂ ਸਮਝ ਦੀਆਂ ਤਰੰਗਾਂ ਸਨ, ਉਹ ਸਾਡੇ ਅੰਦਰੋਂ ਸਮਾਪਤ ਹੋ ਚੁੱਕੀਆਂ ਨੇ। ਦਿਮਾਗ ਇੱਥੋਂ ਤੱਕ ਅੱਪੜ ਜਾਂਦਾ ਵੀ ਆਪਣੇ ਆਪ ਦਾ ਵੀ ਕਤਲ ਕਰ ਰਹੇ ਨੇ ਗੋਲੀਆਂ ਮਾਰ ਕੇ। ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਵਿਅਕਤੀਆਂ ਨੇ ਕੀਤਾ ਜੀ ਆਤਮ ਹੱਤਿਆ, ਆਪਣੇ ਆਪ ਨੂੰ ਮਾਰ ਲੈਣਾ। ਸਤਿਗੁਰ ਆਖਿਆ, ਕਰ ਇਹ ਹੱਤਿਆ, ਪਰ ਕਰੀ ਆਪਣੇ ਵਿਕਾਰਾਂ ਦੀ, ਦੁਰਾਚਾਰਾਂ ਦੀ, ਵਿਭਚਾਰਾਂ ਦੀ, ਹੰਕਾਰ ਦੀ, ਦੂਈ ਦਵੈਤ ਦੀ, ਈਰਖਾ ਸਾੜੇ ਦੀ। ਫਿਰ ਤੇਰੇ ਅੰਦਰੋਂ ਇੱਕ ਨਵਾਂ ਜੀਵਨ ਜਿਹੜਾ ਉਹਦੀ ਪੈਦਾਇਸ਼ ਹੋਵੇਗੀ, ਤੇਰੀ ਜ਼ਿੰਦਗੀ 'ਚ ਰੌਣਕਾਂ ਆ ਜਾਣਗੀਆਂ। ਪਰ ਇਹ ਕਰਮ ਤਾਂ ਕਰ ਸਕੇਗਾ ਜੇ ਆਪਣੇ ਗੁਰੂ ਕੋਲ ਬਹੇਗਾ। ਆਪਾਂ ਜਦੋਂ ਗੁਰੂ ਕੋਲ ਆ ਜਾਂਦੇ ਹਾਂ ਤਾਂ ਵੀ ਦੂਰ ਬਹਿੰਦੇ ਹਾਂ ਜਾ ਕੇ, ਨੇੜੇ ਨਹੀਂ। ਕੋਈ ਲੀਡਰ ਆਏ ਫਿਰ ਤੇ ਧੱਕੇ ਮਾਰ ਮਾਰ ਕੇ ਅੱਗੇ ਜਾਂਦੇ ਹਾਂ, ਪਰ ਇਹਨੂੰ ਆਪਾਂ ਮੰਨਿਆ ਹੀ ਨਹੀਂ। ਬਾਣੀ ਨੇ ਤੇ ਆਖਿਆ, ਇਹ ਕੌਣ ਹੈ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਮੁੱਖ ਮੰਤਰੀ, ਐਮ ਐਲ ਏ, ਐਮ ਪੀ ਕੋਈ ਆਏ ਤੇ ਅਸੀਂ ਸਾਨੂੰ ਨਾ ਜਾਣ ਦਿੱਤਾ ਜਾਂ ਰੋਸ ਕਰਨੇ, ਧੱਕੇ ਮਾਰ ਮਾਰ ਕੇ ਉਹਦੇ ਦੇਣੇ ਅੱਪੜ ਕੇ ਵੀ ਸਾਡੀਆਂ ਫੋਟੋਆਂ ਆ ਜਾਣ ਅਖਬਾਰ 'ਚ ਵੀ ਇਹਦੇ ਨਾਲ ਸੰਬੰਧ ਨੇ। ਪਰ ਜਦੋਂ ਗੁਰੂ ਕੋਲ ਆਏ, ਪਿੱਛੇ ਕੰਧਾਂ ਨਾਲ ਲੱਗ ਕੇ ਬਹਿ ਗਏ ਵੀ ਆਪਾਂ ਨੇ ਬਸ ਮੱਥਾ ਟੇਕਣ ਆਏ ਸਾਂ, ਚਲੇ ਗਏ, ਕੁਝ ਵੀ ਨਹੀਂ ਲਿਆ। ਇਹਦੇ ਵੀ ਨੇੜੇ ਬਹੋਗੇ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਲੋਕ ਵਿਸ਼ਵਾਸ ਕਰਨਗੇ ਤੁਹਾਡੇ 'ਤੇ, ਲੋਕਾਂ ਦਾ ਤੁਹਾਡੇ 'ਤੇ ਅਕੀਦਾ ਬਣੇਗਾ, ਤੁਹਾਡੀ ਗੁਰੂ ਨਾਲ ਨੇੜਤਾ ਬਣ ਜਾਏਗੀ, ਤੁਹਾਨੂੰ ਗੁਰੂ ਵਾਲੇ ਕਹਿ ਕੇ ਜਾਣਿਆ ਜਾਏਗਾ।
ਇਹ ਤੁਹਾਡੇ ਅੰਦਰੋਂ ਗੁਰੂ ਪ੍ਰਗਟ ਹੋ ਕੇ ਸੰਸਾਰ ਦੀ ਸੇਵਾ ਨੂੰ ਤੁਹਾਡਾ ਜੀਵਨ ਸਮਰਪਿਤ ਕਰ ਦੇਗਾ। ਇਸ ਕਰਕੇ ਚਾਹੀਦਾ ਜਦੋਂ ਵੀ ਸਿੱਖ ਆਏ, ਨੇੜੇ ਢੁੱਕ ਕੇ ਬਹਿ ਗੁਰੂ ਆਪਣੇ ਦੇ, ਆਪਣੇ ਗੁਰੂ ਨੂੰ ਆਖੇ, ਦਾਤਾ ਆ ਮੇਰੇ ਨਾਲ ਆਪਣੇ ਸੰਬੰਧ ਜੋੜ, ਮੈਨੂੰ ਆਪਣਾ ਬਣਾ ਲੈ, ਦੁਨੀਆ ਤੇ ਮੇਰਾ ਕੋਈ ਨਹੀਂ। ਤੇ ਜਿਸ ਦਾ ਗੁਰੂ ਬਣ ਗਿਆ ਉਹਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ। ਗੁਰੂ ਰਹਿਮ ਕਰੇ, ਸਾਡਾ ਗੁਰੂ ਮਿੱਤਰ ਬਣ ਜਾਏ, ਸਾਡਾ ਗੁਰੂ ਸਾਥੀ ਬਣ ਜਾਏ, ਸਾਡੇ ਗੁਰੂ ਨਾਲ ਸੰਬੰਧ ਜੁੜ ਜਾਣ, ਬਾਬੇ ਦੀ ਬਾਣੀ ਸਾਡੇ ਜ਼ਿਹਨ ਵਿੱਚ ਵਸ ਜਾਏ, ਸਾਡੇ ਅੰਦਰੋਂ ਰੱਬ ਪ੍ਰਗਟ ਹੋ ਜਾਏ। ਇਹ ਸਤਿਗੁਰਾਂ ਦੇ ਸਨਮੁਖ ਅਰਦਾਸ ਹੈ, ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਜੋਗ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।